ਡਿਸਪਲਨ ਦੇ ਵਿੱਚ ਰਹਿ ਕੇ ਕਾਫਲਾ ਚੱਲੂ। ਕਾਫਲਾ ਵੱਡਾ ਹੋਊਗਾ, ਲੰਮਾ ਹੋਊਗਾ। ਇਹਦੇ ਵਿੱਚ ਤੁਸੀਂ ਦੇਖੋਗੇ 70-80 ਗੱਡੀਆਂ ਤਾਂ ਕੇਵਲ ਬੀਕੇਯੂ ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਉਹਨਾਂ ਦੀ ਜਥੇਬੰਦੀ ਦੀਆਂ ਨਾਲ ਨੇ, ਹੋਰ ਵੀ ਜਥੇਬੰਦੀਆਂ ਦੀਆਂ, ਦੋਹਾਂ ਫੋਰਮਾਂ ਦੀਆਂ ਗੱਡੀਆਂ, ਵੱਡਾ ਕਾਫਲਾ ਹੋਊਗਾ। ਡਿਸਪਲਨ ਦੇ ਵਿੱਚ ਰਹਿ ਕੇ ਕੋਈ ਕਿਸੇ ਦੀ ਇੱਕ ਦੂਜੇ ਤੋਂ ਅੱਗੇ ਗੱਡੀ ਭਜਾ ਕੇ ਕੋਸ਼ਿਸ਼ ਨਹੀਂ ਕੀਤੀ ਜਾਊਗੀ। ਉੱਥੇ ਤਿਆਰੀਆਂ ਜਿਹੜੀਆਂ ਸਾਰੀਆਂ ਸਾਡੇ ਦੋਹਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਨੇ ਮੀਟਿੰਗ ਦੇ ਵਿੱਚ ਬੈਠਣਾ ਹੈ, ਗੱਲਬਾਤ ਕਰਨਗੇ। ਬਾਕੀ ਜਿਹੜਾ ਸਾਡਾ ਸਾਰਾ ਕਾਫਲਾ ਜਾਊਗਾ, ਉਹਨਾਂ ਵਾਸਤੇ ਉੱਥੇ ਲੰਗਰ ਦੀ ਵਿਵਸਥਾ ਵੀ ਸਾਡੀ ਆਪਦੀ ਹੈ, ਚਾਹ ਪਾਣੀ ਦੀ ਔਰ ਦਰੀਆਂ, ਗੱਦੇ ਵਗੈਰਾ। ਉੱਥੇ ਬੈਠ ਕੇ ਆਪਦੀ ਜਿਹੜੀ ਇਹਨਾਂ ਇਸ਼ੂਆਂ ਦੇ ਉੱਤੇ ਅਸੀਂ ਉੱਥੇ ਆਪਦੀ ਬੈਠ ਕੇ ਬਾਹਰ ਦੇ ਜਿਹੜੇ ਬਾਕੀ ਸੰਗਤ ਹੋਊ, ਕੱਲੀ ਕੱਲੀ ਗੱਲ ਤੇ ਅਸੀਂ ਉੱਥੇ ਸਾਡੇ ਬੁਲਾਰੇ ਬੋਲ ਕੇ ਚਾਨਣਾ ਪਾਉਣਗੇ। ਸਾਰੇ ਪ੍ਰਬੰਧ ਆ ਜਿਹੜੇ ਸਾਡੇ ਸ਼ਾਂਤਮਈ, ਕਿਸੇ ਕਿਸਮ ਦਾ ਕੋਈ ਘਬਰਾਹਟ, ਕਿਸੇ ਕਿਸਮ ਦਾ ਕੋਈ ਡਿਸਪਲਨ ਦੀ ਉਲੰਘਣਾ ਅੱਜ ਦੀ ਇਸ ਮੀਟਿੰਗ ਵਿੱਚ ਨਹੀਂ।
ਕਿੰਨੇ ਕਿਸਾਨ ਭਾਗ ਲੈਣਗੇ ਮੀਟਿੰਗ ਦੇ ਵਿੱਚ?
ਲਗਭਗ 200 ਤੋਂ ਪਲੱਸ ਹੋਊਗਾ ਸਾਡੇ ਕਾਫਲਾ।
ਮੀਟਿੰਗ 'ਚ ਕਿੰਨੇ ਬੈਠਣਗੇ?
ਦੋਹਾਂ ਫੋਰਮਾਂ ਦੇ ਹੁੰਦੇ 27-28 ਕਿਸਾਨ।
ਓਕੇ, ਕਰੀਏ ਜੀ ਆਪਾਂ, ਹੈਗੇ ਟਾਈਮ, ਦੋ ਤਿੰਨ ਟਾਈਮ ਲੱਗ ਹੈਂ? ਕਿਸਾਨ ਦਾ ਨਾਅਰਾ ਕਿਸੇ ਟਾਈਮ ਲੱਗਿਆ ਕਰਦਾ ਸੀ, ਪਰ ਹੁਣ ਜਿਹੜੀ ਘਟਨਾ ਵਾਪਰੀ ਆ ਪਟਿਆਲਾ ਵਿਖੇ, ਜਿੱਥੇ ਇੱਕ ਕਰਨਲ ਜੋ ਕਹਿ ਸਕਦੇ ਆਰਮੀ ਮੈਨ ਤੇ ਔਨ ਸਰਵਿਸ ਤੇ ਜਿਹੜੀ ਇੱਕ ਹਮਲਾ ਹੋਇਆ, ਹਮਲਾ ਵੀ ਉਹਨਾਂ ਵੱਲੋਂ ਕੀਤਾ ਗਿਆ ਜਿਹੜੇ ਸਿਵਲ ਦੇ ਉੱਤੇ, ਸਿਵਲ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਿਆ ਕਰਦੇ ਨੇ। ਪੁਲਿਸ ਅਧਿਕਾਰੀਆਂ ਵੱਲੋਂ ਇੱਕ ਕਰਨਲ ਤੇ ਹਮਲਾ ਕੀਤਾ ਗਿਆ। ਸਾਡੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਨੇ, ਜਿਹੜੇ ਐਕਸ ਆਰਮੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸੁਖਜੀਤ, ਕਿਵੇਂ ਦੇਖਦੇ ਹੋ ਤੁਸੀਂ ਕਿ ਇੱਕ ਮੌਜੂਦਾ ਜਿਹੜੇ ਡਿਊਟੀ ਨਿਭਾ ਰਹੇ ਨੇ ਕਰਨਲ, ਉਹਨਾਂ ਦੇ ਉੱਤੇ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ 3 ਦਿਨ ਉਹਨਾਂ ਤੇ ਜਿਹੜੀ ਐਫਆਈਆਰ ਲਾਂਚ ਨਹੀਂ ਕੀਤੀ ਜਾਂਦੀ?
ਦੇਖੋ, ਬੜੀ ਸ਼ਰਮਨਾਕ ਗੱਲ ਆ ਕਿ ਜਿਹੜੇ ਲੋਕਾਂ ਨੇ ਦੇਸ਼ ਦੀ ਹੱਦਾਂ ਦੀ ਸੁਰੱਖਿਆ ਕਰਨੀ ਆ, ਉਹ ਲੋਕ ਆਪਣੇ ਦੇਸ਼ ਦੇ ਸੁਰੱਖਿਅਤ ਨਹੀਂ ਆ। ਇੱਕ ਆਰਮੀ ਦਾ ਕਰਨਲ ਆ, ਲਗਭਗ ਡੀਆਈਜੀ ਰੈਂਕ ਦੇ ਬਰਾਬਰ ਉਹਦਾ ਰੈਂਕ ਹੁੰਦਾ ਵਾ। ਉਹ ਆਉਂਦਾ ਵਾ, ਉਹਨੂੰ ਜਿਹੜੇ ਪੁਲਿਸ ਵਾਲੇ ਅਫਸਰ ਆ, ਠੀਕ ਹੈ, ਜੂਨੀਅਰ ਅਫਸਰ ਨੇ ਸ਼ਰਾਬ ਪੀਤੀ, ਸਭ ਕੁਝ, ਲੇਕਿਨ ਜਦੋਂ ਇੱਕ ਵਾਰੀ ਉਹ ਕਹਿ ਤਾ ਵੀ ਮੈਂ ਕਰਨਲ ਆਰਮੀ ਦਾ, ਉਹਨਾਂ ਨੂੰ ਇੱਕਦਮ ਉੱਥੇ ਸਟਾਪ ਹੋ ਜਾਣਾ ਚਾਹੀਦਾ ਸੀ ਕਿ ਉਹਦਾ ਕੀ ਰੈਂਕ ਆ, ਉਹਦਾ ਸਟੇਟਸ ਕੀ ਆ। ਮੈਨੂੰ ਤਾਂ ਹੈਰਾਨੀ ਹੁੰਦੀ ਆ ਕਿ ਇੰਨਾ ਬਰੂਟਲੀ, ਜਿਹੜੀਆਂ ਵੀਡੀਓ ਆਈਆਂ ਨੇ ਮੀਡੀਆ 'ਚ, ਇੰਨਾ ਬਰੂਟਲੀ ਉਹਨਾਂ ਨੂੰ ਦੋਵਾਂ ਪਿਓ ਪੁੱਤਾਂ ਨੂੰ ਕੁੱਟਿਆ ਵਾ। ਔਰ ਉਸ ਤੋਂ ਬਾਅਦ ਇਲਜ਼ਾਮ ਦੇਖੋ ਕੀ ਲਾਉਂਦੇ ਕਿ ਉਹ ਜੀ ਸ਼ਰਾਬ ਪੀ ਰਿਹਾ ਸੀਗਾ, ਉਹ ਉੱਥੇ ਕੁੜੀਆਂ ਛੇੜ ਰਿਹਾ ਸੀ ਰਾਤ 12 ਵਜੇ। ਮੈਨੂੰ ਤਾਂ ਹੈਰਾਨੀ ਹੋਈ ਇਸ ਗੱਲ ਦੀ ਕਿ ਬਲੇਮ ਲਾਉਣਾ ਕਿਹੜਾ ਲਾ ਰਹੇ ਤੁਸੀਂ? 52 ਸਾਲ ਉਹਦੀ ਉਮਰ ਆ, ਉਹਦਾ ਬੇਟਾ ਵਾ, ਯਾਰ ਮਾਂ ਪਿਓ ਪੁੱਤ ਨਾਲ ਹੋਣ, ਇਹ ਕੰਮ ਹੋ ਸਕਦਾ?
ਜੇ ਆਪਾਂ ਗੱਲ ਕਰੀਏ, ਉਹ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਕਰਨਲ ਸੀ। ਜੇਕਰ ਆਮ ਬੰਦਾ ਹੁੰਦਾ ਤਾਂ ਉਸੇ ਤਰ੍ਹਾਂ ਉਹਨੂੰ ਕੁੱਟਿਆ ਮਾਰਿਆ ਜਾਂਦਾ।
ਮੈਂ ਇਹੀ ਤੇ ਗੱਲ ਕਹਿਣੀ ਚਾਹੁੰਦਾ ਕਿ ਅਗਰ ਆਰਮੀ ਦੇ ਕਰਨਲ ਅਗਰ ਇਸ ਤਰ੍ਹਾਂ ਹੋ ਰਿਹਾ ਵਾ, ਸਾਡੇ ਜਿਹੜੇ ਹੋਰ ਐਕਸ ਸਰਵਿਸਮੈਨ ਇੱਥੇ ਜਾਂਦੇ ਪੁਲਿਸ ਸਟੇਸ਼ਨ ਦੇ, ਉਹਨਾਂ ਨਾਲ ਮਿਸਬਿਹੇਵ ਹੁੰਦਾ ਬੜੀ ਵਾਰੀ, ਤੇ ਬਾਕੀ ਆਮ ਜਨਤਾ ਦਾ ਕੀ ਹਾਲ ਹੋਊਗਾ? ਔਰ ਉਹ ਤਿੰਨ ਚਾਰ ਅਫਸਰ ਨੇ ਜਿਨ੍ਹਾਂ ਨੂੰ ਸਵੇਰੇ ਇਨਾਮ ਮਿਲਿਆ ਚੰਗੇ ਕੰਮ ਵਾਸਤੇ, ਮਤਲਬ ਕਿ ਇਹੋ ਜਿਹੇ ਕੰਮ ਕਰਦੇ, ਇਹੋ ਜਿਹੇ ਕੰਮ ਕਰਦੇ ਤਾਂ ਉਹਨਾਂ ਨੂੰ ਇਨਾਮ ਦਿੱਤਾ ਗਿਆ। ਔਰ ਸਭ ਤੋਂ ਵੱਡੀ ਜਿਹੜਾ ਫੇਲੀਅਰ ਆ, ਉਹ ਸੀਨੀਅਰ ਅਫਸਰ ਦਾ ਕਿ ਅਗਰ ਉਹ ਘਟਨਾ ਹੋ ਗਈ ਆ, ਉੱਤੇ ਤੁਰੰਤ ਐਕਸ਼ਨ ਕਿਉਂ ਨਹੀਂ ਲਿਆ ਗਿਆ? ਉਸੇ ਵੇਲੇ ਅਫਸਰ ਕਿਉਂ ਨਹੀਂ ਰਾਤ ਆਏ ਕਿ ਇੱਕ ਆਰਮੀ ਦਾ ਕਰਨਲ ਦਾ ਇਹ ਹਾਦਸਾ ਹੋ ਗਿਆ? ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਫੇਲੀਅਰ ਸਭ ਤੋਂ ਵੱਡਾ ਵਾ। ਅਗਰ ਉਹਨੂੰ ਉਸੇ ਵੇਲੇ ਕਵਰ ਕਰਦੇ, ਜਾ ਕੇ ਉਹ ਕਰਨਲ ਦਾ ਹਾਲ ਚਾਲ ਪੁੱਛਦੇ, ਸਭ ਕੁਝ ਕਰਦੇ, ਤੇ ਮੈਨੂੰ ਲੱਗਦਾ ਮਾਮਲਾ ਇੰਨੀ ਤੂਲ ਨਹੀਂ ਫੜ। ਦੂਜੀ ਗੱਲ ਪਤਾ ਕੀ ਆ, ਇਹ ਪੁਲਿਸ ਦੀ ਇੱਕ ਮੈਂ ਮੈਂਟੈਲਿਟੀ ਕਹਿ ਸਕਦਾ।